ਹੈਲੋ ਬੱਚਿਓ ਸਵਾਗਤ ਹੈ ਤੁਹਾਡੇ ਸਾਰ ਚੈਨਲ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਕਰਾਂਗੇ ਪ੍ਰਦੂਸ਼ਣ ਦੀ ਸਮੱਸਿਆ ਤੇ ਲੇਖ ਪੰਜਾਬੀ ਵਿੱਚ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋ ਆ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਹਾਈ ਪ੍ਰਦੂਸ਼ਣ ਹਾਈ ਪ੍ਰਦੂਸ਼ਣ ਇਸਨੇ ਕੀਤਾ ਜੀਨਾ ਦੁਬਰ ਜੇ ਇਸ ਤੇ ਲਗਾਮ ਨਾ ਪਾਈ ਤਾਂ ਮਾਰੀ ਜਾਊ ਇਹੇ ਲੁਕਾਈ ਜਾਣ ਪਛਾਨ ਪ੍ਰਦੂਸ਼ਣ ਅੱਜ ਦੇ ਸਮੇਂ ਦੀ ਪ੍ਰਮੁੱਖ ਸਮੱਸਿਆ ਹੈ ਆਬਾਦੀ ਦੇ ਤੇਜ਼ ਰਫ਼ਤਾਰ ਵਾਧੇ ਦੇ ਕਾਰਨ ਰੁੱਖਾਂ ਦੀ ਕਟਾਈ ਵਿੱਚ ਬਹੁਤ ਹੀ ਵਾਧਾ ਹੋਇਆ ਹੈ ਅਤੇ ਇਸੇ ਕਾਰਨ ਇਹ ਸਮੱਸਿਆ ਸਾਡੇ ਸਾਹਮਣੇ ਆਈ ਹੈ ਰੁੱਖਾਂ ਦੀ ਕਮੀ ਦੇ ਕਾਰਨ ਕਾਰਬਨ ਡਾਈਆਕਸਾਈਡ ਦੀ ਮਾਤਰਾ ਵਧੀ ਹੈ ਅਤੇ ਆਕਸੀਜਨ ਦੀ ਮਾਤਰਾ ਘਟੀ ਘਟ ਗਈ ਹੈ ਆਬਾਦੀ ਦੇ ਵਾਧੇ ਦੇ ਹਿਸਾਬ ਨਾਲ ਵਧੇਰੇ ਵਸਤਾ ਦੀ ਜ਼ਰੂਰਤ ਦੇ ਕਾਰਨ ਕਾਰਖਾਨੇ ਅਤੇ ਵੱਡੀਆਂ-ਵੱਡੀਆਂ ਫੈਕਟਰੀਆਂ ਹੋਂਦ ਵਿੱਚ ਆਈਆਂ ਹਨ ਅਤੇ ਇਹਨਾਂ ਵਿੱਚੋਂ ਨਿਕਲਣ ਨਾਲ ਨਿਕਲਣ ਵਾਲੇ ਧੂਏ ਨੇ ਵਾਤਾਵਰਣ ਨੂੰ ਅਸ਼ੁੱਧ ਬਣਾ ਦਿੱਤਾ ਹੈ। ਆਵਾਜ਼ਾਈ ਦੇ ਸਾਹਨਾ ਵਿੱਚ ਵੱਧ ਰਹੀ ਬਹੁਤਾਂ ਦੀ ਪ੍ਰਦੂਸ਼ਣ ਦੀ ਜੇ ਮਵਾਰ ਹੈ। ਪ੍ਰਦੂਸ਼ਕ ਪ੍ਰਦੂਸ਼ਣ ਪੈਦਾ ਕਰਨ ਵਾਲੇ ਕਾਰਕਾਂ ਨੂੰ ਪ੍ਰਦੂਸ਼ਕ ਆਖਦੇ ਹਨ। ਇਹ ਉਹਨਾਂ ਚੀਜ਼ਾਂ ਦੀ ਰਹਿੰਦ-ਖੂੰਹਦ ਹੁੰਦੀ ਹੁੰਦੀ ਹੈ ਜਿਨ੍ਹਾਂ ਨੂੰ ਅਸੀਂ ਬਣਾਉਂਦੇ ਵਰਤਦੇ ਹਾਂ ਅਤੇ ਫਿਰ ਸੁੱਟ ਦਿੰਦੇ ਹਾਂ। ਪ੍ਰਦੂਸ਼ਣ ਦੀ ਕਿਸਮਾਂ ਪ੍ਰਦੂਸ਼ਣ ਦੀਆਂ ਕਿਸਮਾਂ ਕਈ ਪ੍ਰਕਾਰ ਦਾ ਹੁੰਦਾ ਹੈ ਜਿਵੇਂ ਕਿ ਪ੍ਰਦੂਸ਼ਣ ਦੀ ਕਈ ਪ੍ਰਕਾਰ ਦਾ ਹੋ ਸਕਦਾ ਹੈ ਜਿਵੇਂ ਕਿ ਵਾਯੂ ਪ੍ਰਦੂਸ਼ਣ ਮਿੱਟੀ ਪ੍ਰਦੂਸ਼ਣ ਜਲ ਪ੍ਰਦੂਸ਼ਣ ਅਤੇ ਤੋਣੀ ਪ੍ਰਦੂਸ਼ਣ ਵਾਯੂ ਪ੍ਰਦੂਸ਼ਣ ਕੁਝ ਜ਼ਹਿਰੀਲੀਆਂ ਗੈਸਾਂ ਹਵਾ ਵਿੱਚ ਮਿਲ ਕੇ ਵਾਯੂ ਪ੍ਰਦੂਸ਼ਣ ਪੈਦਾ ਕਰਦੀਆਂ ਹਨ ਉਦਯੋਗਿਕ ਉਦਯੋਗਿਕ ਜਿਮਣੀਆਂ ਅਤੇ ਪਾਵਰ ਹਾਊਸ ਵਿੱਚੋਂ ਨਿਕਲਦਾ ਧੂਆਂ ਪੈਟਰੋਲ ਅਤੇ ਡੀਜ਼ਲ ਨਾਲ ਚੱਲਣ ਵਾਲੀਆਂ ਗੱਡੀਆਂ ਕ੍ਰੋਗੀ ਬਾਲਨਾ ਜਿਵੇਂ ਮਿੱਟੀ ਦਾ ਤੇਲ ਕੋਲਾ ਆਦਿ ਨਾਲ ਵਾਧੂ ਪ੍ਰਦੂਸ਼ਣ ਫੈਲਦਾ ਹੈ ਹਰ ਰੋਜ਼ ਤੂਹੇ ਦੀ ਵੱਡੀ ਮਿਕਦਾਰ ਨੇ ਹਵਾ ਵਿੱਚ ਜ਼ਹਿਰੀਲੇ ਗੈਸਾਂ ਮਿਲਾ ਦਿੱਤੀਆਂ ਹਨ ਅਤੇ ਵਾਯੂ ਪ੍ਰਦੂਸ਼ਣ ਵਾਯੂ ਅਸ਼ੁੱਧ ਹੋਣ ਦੇ ਕਾਰਨ ਸਾਹ ਲੈਣਾ ਔਖਾ ਹੋਇਆ ਪਿਆ ਹੈ ਦੂਸਰਾ ਹੈ ਮਿੱਟੀ ਪ੍ਰਦੂਸ਼ਣ ਮਿੱਟੀ ਪ੍ਰਦੂਸ਼ਣ ਤੋਂ ਭਾਵ ਹੈ ਕੁਝ ਬਾਹਰਲੇ ਤੱਤਾਂ ਕਰਕੇ ਮਿੱਟੀ ਦੀ ਉਪਜਾਊ ਸ਼ਕਤੀ ਵਿੱਚ ਕਮੀ ਆਉਣਾ ਹੈ ਉਦਯੋਗਿਕ ادارے ਲੱਖਾਂ ਟਨ ਥੋਸ ਪਦਾਰਥ ਵਿਅਰਥ ਕਰਦੇ ਹਨ ਤੇ ਕਾਗਜ਼ ਅਤੇ ਤੇ ਤੇ ਦੀਆਂ ਮਿਲਾ ਤੇਲ ਸੋਧਕ ਕਾਰਖਾਨੇ ਤਲਾਈ ਦੇ ਕਾਰਖਾਨੇ ਅਤੇ ਹੋਰ ਰਸਾਇਣਿਕ ਪਦਾਰਥ ਮਿੱਟੀ ਪ੍ਰਦੂਸ਼ਣ ਵਿੱਚ ਵਾਧਾ ਕਰਦੇ ਹਨ ਪਲਾਸਟਿਕ ਦੇ ਲਿਫਾਫੇ ਅਤੇ ਪ੍ਰਦੂਸ਼ਿਤ ਪਾਣੀ ਮਿੱਟੀ ਪ੍ਰਦੂਸ਼ਣ ਦੇ ਵੱਡੇ ਦੁਸ਼ਮਣ ਹਨ ਜਲ ਪ੍ਰਦੂਸ਼ਣ ਜਲ ਪ੍ਰਦੂਸ਼ਣ ਦਾ ਕਾਰਨ ਹੈ ਕਿ ਪਾਣੀ ਵਿੱਚ ਪਿੰਪੇਨ ਪ੍ਰਕਾਰ ਦੇ ਠੋਸ ਅਤੇ ਤੱਲ ਪਦਾਰਥਾਂ ਦੀ ਹੋਂਦ ਕਾਰਨ ਉਸ ਦੀ ਸ਼ੁੱਧਤਾ ਵਿੱਚ ਕਮੀ ਆਉਣਾ ਤੇ ਉਸ ਦਾ ਮਨੁੱਖੀ ਵਰਤੋਂ ਦੇ ਯੋਗ ਨਾ ਰਹਿਣਾ ਘਰੇਲੂ ਸੀਵਰੇਜ ਦਾ ਪੱਕੇ ਤੌਰ ਤੇ ਕੋਈ ਨਿਕਾਸ ਪਰਮੰਤ ਨਾ ਹੋਣ ਤੇ ਕਾਰਨ ਜਲ ਪ੍ਰਦੂਸ਼ਣ ਫੈਲਦਾ ਹੈ ਮਲਮੂਤਰ ਕੂੜਾ ਕਰਕੜਾ ਆਦਿ ਨਦੀਆਂ ਵਿੱਚ ਵਹਾਉਣ ਨਾਲ ਜਲ ਪ੍ਰਦੂਸ਼ਣ ਵਿੱਚ ਵਾਧਾ ਹੁੰਦਾ ਹੈ ਉਦਯੋਗਿਕ ਅਦਾਰਿਆਂ ਵਿੱਚ ਬਚਿਆ ਖੂਸਿਆ ਕਚਰਾ ਦਰਿਆ ਜਾਂ ਨਦੀ ਵਿੱਚ ਔੜ ਦਿੰਦੇ ਹਨ ਅਤੇ ਇਸ ਨਾਲ ਵਿੱਚ ਸਾਰੇ ਬਹੁਤ ਸਾਰੇ ਜ਼ਹਿਰੀਲੇ ਪਦਾਰਥ ਹੁੰਦੇ ਹਨ ਇਹ ਪਾਣੀ ਨੂੰ ਗੰਦਾ ਕਰਕੇ ਬਿਮਾਰੀਆਂ ਫੈਲਾਉਂਦੇ ਹਨ ਧੂੰਏਂ ਪ੍ਰਦੂਸ਼ਣ ਧੂੰਏਂ ਪ੍ਰਦੂਸ਼ਣ ਤੋਂ ਪਾਵ ਮਨੁੱਖੀ ਆਸ਼ੋਰਾਮ ਸੰਚਾਰ ਅਤੇ ਸਿਹਤ ਨੂੰ ਪ੍ਰਭਾਵਿਤ ਕਰਨ ਵਾਲੀ ਅਨਚਾਹੀ ਧੂੰਏਂ ਹੈ ਧੂੰਏਂ ਪ੍ਰਦੂਸ਼ਣ ਉਦਯੋਗਿਕ ਉਦਯੋਗਿਕ ਕਾਰਨਾਂ ਅਤੇ ਸ਼ਹਿਰੀਕਰਨ ਦਾ ਨਤੀਜਾ ਹੈ ਆਵਾਜ਼ਾਂ ਦੇ ਸਾਹਨਾ ਦੀ ਕਣ ਬਾੜੂ ਆਵਾਜ਼ਾਂ ਦੀ ਵੀ ਧੂੰਏਂ ਪ੍ਰਦੂਸ਼ਣ ਵਿਚ ਵਾਧਾ ਕਰਦੀ ਹੈ ਹਨ ਇਸ ਤੋਂ ਨੀ ਪ੍ਰਦੂਸ਼ਣ ਦਾ ਕੰਨਾ ਤੋਂ ਬਿਨਾ ਸਿਹਤ ਉਤੇ ਬਹੁਤ ਬੁਰਾ ਅਸਰ ਪੈਂਦਾ ਹੈ ਇਸ ਨਾਲ ਸਿਰ ਦਰਦ ਅੱਖਾਂ ਵਿੱਚ ਤਣਾਅ ਬਲੱਡ ਪ੍ਰੈਸ਼ਰ ਚਮੜੀ ਦੇ ਰੋਗ ਵਿਚਤਵ ਦੀਲੀ ਆਦਿ ਬਿਮਾਰੀਆਂ ਪੈਦਾ ਹੁੰਦੀਆਂ ਹਨ ਅਤੇ ਵੱਖ-ਵੱਖ ਪ੍ਰਦੂਸ਼ਣ ਰੋਗਾਂ ਦੇ ਉਪਾਏ ਪ੍ਰਦੂਸ਼ਣ ਸਿਹਤ ਲਈ ਬਹੁਤ ਹੀ ਹਾਨੀਕਾਰਕ ਹੈ ਪ੍ਰਦੂਸ਼ਣ ਸਿਹਤ ਲਈ ਬਹੁਤ ਹੀ ਖਤਰਨਾਕ ਹੈ ਇਸ ਲਈ ਇਸ ਦਿਰੋਕਤੰਬ ਹੋਣੀ ਬਹੁਤ ਹੀ ਜ਼ਰੂਰੀ ਹੈ ਮਨੁੱਖ ਹੀ ਇਸ ਨੂੰ ਖਤਮ ਕਰ ਸਕਦਾ ਹੈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਧੁੰਨੀ ਪ੍ਰਜਸ਼ਨ ਤੇ ਜਲਦੀ ਤੋਂ ਜਲਦੀ ਰੋਕ ਲਗਾਈਏ ਨਹੀਂ ਤਾਂ ਮਨੁੱਖੀ ਜੀਵਨ ਬੜਾ ਹੀ ਮੁਸ਼ਕਲਾਂ ਨਾਲ ਭਰ ਪਰਿਆ ਬਣ ਜਾਵੇਗਾ ਗੱਡੀ ਦੀ ਗਟੀਆਂ ਦੀ ਸਮੇਂ-ਸਮੇਂ ਵਿੱਚ ਜਾਂਚ ਕਰਾਣੀ ਚਾਹੀਦੀ ਹੈ ਤਾਂ ਜੋ ਵਾਧੂ ਦਾਤੂਆ ਨਾ ਪੈਦਾ ਹੋਵੇ ਉਦਯੋਗ ਵਾਦੀ ਤੋਂ ਦੂਰ ਹੋਣੇ ਚਾਹੀਦੇ ਹਨ ਕਾਰਖਾਨਿਆਂ ਦੇ ਫਾਲਤੂ ਪਦਾਰਥ ਪਾਣੀ ਵਿੱਚ ਨਹੀ ਵਹਾਉਣੇ ਚਾਹੀਦੇ ਲਾਊਡ ਸਪੀਕਰਾਂ ਹਨਾਂ ਨੂੰ ਹਾਲ ਲੋਰ ਤੋਂ ਵੱਧ ਨਹੀ ਚਲਾਉਣਾ ਚਾਹੀਦਾ ਆਵਾਜ਼ ਹੌਲੀ ਤੋਂ ਹੌਲੀ ਹੋਣੀ ਚਾਹੀਦੀ ਹੈ ਸ਼ਾਰੰਸ ਸਿਹਤਮੰਦ ਤੇ ਅਰੋਗ ਮਨੁੱਖੀ ਸਭੇਤਾ ਦੇ ਵਿਕਾਸ ਲਈ ਉਸ ਦਾ ਸਾਫ਼ ਸੁਥਰੇ ਵਾਤਾਵਰਣ ਵਿੱਚ ਵਧਣਾ ਫੁੱਲਣਾ ਬਹੁਤ ਜ਼ਰੂਰੀ ਹੈ ਰੋਗਤਾ ਲਈ ਸਾਫ਼ ਪਾਣੀ ਸਾਫ਼ ਹਵਾ ਤੇ ਸ਼ੁੱਧ ਖਾਦ ਪਦਾਰਥਾਂ ਦੀ ਬਹੁਤੀ ਲੋੜ ਹੁੰਦੀ ਹੈ ਇਸ ਲਈ ਸਾਡਾ ਆਲਾ ਦੁਆਲਾ ਸਾਫ਼ ਔਰ ਸੁਥਰਾ ਹੋਣਾ ਚਾਹੀਦਾ ਹੈ। ਇਸ ਲਈ ਸਾਡਾ ਆਲਾ ਦੁਆਲਾ ਸਾਫ਼ ਹੋਣਾ ਚਾਹੀਦਾ ਹੈ। ਹੁਣ ਬਹੁਤ ਜ਼ਰੂਰੀ ਹੈ ਜੇ ਵਾਤਾਵਰਣ ਜਿਵੇਂ ਹੀ ਅਸ਼ੁੱਧ ਹੁੰਦਾ ਰਹਤਾ ਮਨੁੱਖ ਦਾ ਜੀਵਨ ਦੁੱਬਰ ਹੋ ਜਾਵੇਗਾ। ਆਹ ਪ੍ਰਦੂਸ਼ਣ ਮਾਤ ਮੁਕਾਈਏ ਆਲਾ ਦੁਆਲਾ ਨਿਰੋਗ ਬਣਾਈਏ। ਤਾਂ ਬੱਚਿਓ ਐਸੀ ਪ੍ਰਦੂਸ਼ਣ ਦੀ ਸਮੱਸਿਆ ਤੇ ਲੇਖ ਪੰਜਾਬੀ ਵਿੱਚ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਅਗਲੀ ਵੀਡੀਓ ਵਿੱਚ